ਹੋ ਐਸਾ ਧਿਆਨ ਸ੍ਰੀ ਚੰਦ ਧਰਦਾ, ਮੋਹਣੀ ਰੂਪ ਵਿਲੱਖਣ ਕਰਦਾ। ਖੁੱਲ੍ਹ ਜੇ ਦਸਮ ਦਵਾਰ ਦਾ ਪਰਦਾ, ਮਨ ਆਈਆਂ ਕਰਦੇ ਨੇ। ਇੱਕ ਹੱਥ ਹੈ ਧੂਣੇ ਤੇ ਧਰਿਆ, ਦੂਜਾ ਸੱਚਖੰਡ ਕਰਦੇ ਨੇ। ਇੱਕ ਹੱਥ ਹੈ ਧੂਣੇ ਤੇ ਧਰਿਆ, ਦੂਜਾ ਸੱਚਖੰਡ ਧਰਦੇ ਨੇ। ਫੱਕਰ ਬਿਨ ਪੈਰਾਂ ਤੋਂ ਤੁਰਦੇ, ਜਿਉਂਦੇ ਜੀ ਹੋ ਜਾਂਦੇ ਮੁਰਦੇ। ਸਾਧੂ ਭੇਤੀ ਹੁੰਦੇ ਧੁਰ ਦੇ, ਜਿਹਨੇ ਮੈਨੂੰ ਮਾਰ ਲਿਆ। ਕਰਕੇ ਚਾਰ ਯੋਜਨ ਬਾਂਹ ਲੰਮੀ ਰਿਸ਼ੀ ਨੇ ਲੜਕਾ ਧਾਰ ਲਿਆ। ਕਰਕੇ ਚਾਰ ਯੋਜਨ ਬਾਂਹ ਲੰਮੀ ਰਿਸ਼ੀ ਨੇ ਲੜਕਾ ਧਾਰ ਲਿਆ। ਹੋ ਸਾਧੂ ਬਿਨ ਜੀਭਾਂ ਤੋਂ ਬੋਲਣ, ਜਦੋਂ ਸੌਦਾ ਇਸ਼ਕ ਦਾ ਤੋਲਣ। ਨੇਤਰ ਬੰਦ ਰੱਖਣ ਜਾਂ ਖੋਲ੍ਹਣ, ਸਾਰਾ ਜੱਗ ਦਿਸ ਆਉਂਦਾ ਹੈ। ਫੱਕਰ ਵਿੱਚ ਹਵਾ ਦੇ ਉੜਦੇ, ਪੈਰ ਨਾ ਧਰਤੀ ਲਾਉਂਦਾ ਹੈ। ਫੱਕਰ ਵਿੱਚ ਹਵਾ ਦੇ ਉੜਦੇ, ਪੈਰ ਨਾ ਧਰਤੀ ਲਾਉਂਦਾ ਹੈ। ਸੁਣਦੇ ਵੱਜਦੇ ਅਨਹਦ ਬਾਜੇ, ਹੁੰਦੇ ਤਿੰਨ ਲੋਕ ਦੇ ਰਾਜੇ। ਜਿਹੜਾ ਘਟ ਘਟ ਵਿੱਚ ਵਰਾਜੇ, ਤਤ ਵਸਤੂ ਨੂੰ ਮਾਰ ਲਿਆ। ਕਰਕੇ ਚੌ ਯੋਜਨ ਬਾਂਹ ਲੰਮੀ ਰਿਸ਼ੀ ਨੇ ਲੜਕਾ ਤਾਰ ਲਿਆ। ਕਰਕੇ ਚਾਰ ਯੋਜਨ ਬਾਂਹ ਲੰਮੀ। ਰੋਕਿਆ ਨਹੀਂ ਵੀਰ ਨੇ ਘੋੜਾ, ਵਧ ਗਈ ਭੁਜਾ ਪੈ ਗਿਆ ਲੋੜਾ। ਪਾਇਆ ਨਹੀਂ ਪਰਤ ਕੇ ਮੋੜਾ, ਲੇਖਾ ਪੂਰਾ ਕਰਨਾ ਸੀ। ਬਖਸ਼ੀ ਜਾਨਵਰਾਂ ਨੂੰ ਮੁਕਤੀ, ਕਿਹੜਾ ਦੋਜ਼ਖ ਭਰਨਾ ਸੀ। ਬਖਸ਼ੀ ਜਾਨਵਰਾਂ ਨੂੰ ਮੁਕਤੀ। ਬਰਮਾ ਵਿਸ਼ਨੂੰ ਸ਼ੰਕਰ ਤਿੰਨੇ, ਉਹ ਬਰਮਾ ਵਿਸ਼ਨੂੰ ਸ਼ੰਕਰ ਤਿੰਨੇ, ਕਰ ਗਏ ਜੋਜ ਜਗਤ ਤੇ ਕਿੰਨੇ, ਕਰ ਗਏ ਜੋਜ ਜਗਤ ਤੇ ਕਿੰਨੇ। ਆ ਕੇ ਮਾਤ ਲੋਕ ਤੇ ਜੀਨੇ ਸੀ ਇਕੱਠਾ ਅਵਤਾਰ ਲਿਆ। ਕਰਕੇ ਚੌ ਯੋਜਨ ਬਾਂਹ ਲੰਮੀ ਰਿਸ਼ੀ ਨੇ ਲੜਕਾ ਤਾਰ ਲਿਆ। ਕਰਕੇ ਚਾਰ ਯੋਜਨ ਬਾਂਹ ਲੰਮੀ। ਭਗਤੀ ਸ਼ਕਤੀ ਇਕੱਠੀ ਕਰਤੀ, ਰਿੱਧ ਸਿੱਧ ਧੂਣੇ ਦੇ ਵਿੱਚ ਭਰਤੀ। ਹੋਇਆ ਗੁਰੂ ਨਾਨਕ ਦਾ ਵਰਸੀ, ਜੋ ਕੁਝ ਮਰਜ਼ੀ ਕਰ ਜਾਵੋ। ਧਰਤੀ ਚੜ੍ਹ ਜੇ ਅੰਬਰ ਉੜ ਕੇ, ਅੰਬਰ ਧਰਤੀ ਧਰ ਜਾਵੋ। ਧਰਤੀ ਚੜ੍ਹ ਜੇ ਅੰਬਰ ਉੜ ਕੇ। ਐਸੀ ਵੇਖ ਕਮਲੀਆ ਲੀਲਾ, ਚਾਨਣ ਹੋ ਗਿਆ ਰੰਗ ਰੰਗੀਲਾ। ਐਸਾ ਬਣਦੇ ਸੰਤ ਵਸੀਲਾ, ਜਿਹਨੇ ਵਖਤ ਵਿਚਾਰ ਲਿਆ। ਕਰਕੇ ਚੌ ਯੋਜਨ ਬਾਂਹ ਲੰਮੀ ਰਿਸ਼ੀ ਨੇ ਲੜਕਾ ਤਾਰ ਲਿਆ। ਕਰਕੇ ਚਾਰ ਯੋਜਨ ਬਾਂਹ ਲੰਮੀ। ਜੋਰਾ ਸਿੰਘ ਮੁਸਾਫਰ ਕਹਿੰਦਾ, ਰੱਬ ਤਾਂ ਕੋਲ ਸੰਤਾਂ ਦੇ ਰਹਿੰਦਾ। ਮੇਵਾ ਸੈਰ ਨਜ਼ਾਰੇ ਲੈਂਦਾ, ਸੇਵਾ ਕਰਕੇ ਸੰਤਾਂ ਦੀ। ਮਸਤਕ ਧੂੜੀ ਲਾ ਵਰ ਦੇਣਾ, ਗੁਰ ਪੂਰੇ ਗੁਣਵੰਤਾਂ ਦੀ। ਮਸਤਕ ਲਾ ਧੂੜੀ ਵਰ ਦੇਣਾ।
ਹੋ ਸਾਧੂ ਲੇਖ ਬਦਲਦੇ ਮਾੜੇ, ਲਾਉਂਦੇ ਫਿਰਨ ਕਵੀਸਰ ਖਾੜੇ। ਐਸਾ ਰੰਗ ਮਜੀਠੀ ਚਾੜੇ, ਲੱਭ ਸੱਚਾ ਦਰਬਾਰ ਲਿਆ। ਕਰਕੇ ਚਾਰ ਯੋਜਨ ਬਾਲਮੀ ਰਿਸ਼ੀ ਨੇ ਲੜਕਾ ਧਾਰ ਲਿਆ। ਕਰਕੇ ਚੌ ਯੋਜਨ ਬਾਲਮੀ ਰਿਸ਼ੀ ਨੇ ਲੜਕਾ ਧਾਰ ਲਿਆ।